Pathankot bypass jalandhar ਦੇ ਉੱਤੇ ਤਾਬੜਤੋੜ ਗੋਲੀਆਂ ਚੱਲੀਆਂ ਨੇ। ਗੈਂਗਵਾਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲਾਂ ਦਾ ਹੜ੍ਹ ਆ ਗਿਆ ਤੇ ਇੱਕ ਥਾਰ ਗੱਡੀ ਇੱਕ ਦੂਸਰੇ ਦੇ ਉੱਤੇ ਅੰਨ੍ਹੇਵਾਹ ਗੋਲੀਬਾਰੀ ਕੀਤੀ ਹੈ। ਉੱਥੇ ਮੌਜੂਦ ਜਿਹੜੇ ਚਸ਼ਮਦੀਦ ਗਵਾਹ ਨੇ, ਕਹਿੰਦੇ ਕਿ ਅਚਾਨਕ ਤਰਥੱਲੀ ਮਚ ਗਈ। ਇੱਕ ਪਾਸੇ ਦਸ ਤੋਂ ਗਿਆਰਾਂ ਮੋਟਰਸਾਈਕਲ ਤੇ ਨਾਲ ਥਾਰ ਗੱਡੀ ਔਰ ਇੱਕ ਦੂਸਰੇ ਦੇ ਉੱਤੇ ਜਿਵੇਂ ਗੋਲੀਆਂ ਦਾ ਮੀਂਹ ਵਰਾ ਦਿੱਤਾ ਗਿਆ। ਪੁਲਿਸ ਨੂੰ ਮੌਕੇ ਤੋਂ ਕਈ ਖੋਲ ਬਰਾਮਦ ਹੋਏ ਨੇ ਔਰ ਹੈਰਾਨੀ ਦੀ ਗੱਲ ਹੈ, jalandhar ਸ਼ਹਿਰ ਦੇ ਵਿੱਚ ਪਠਾਨਕੋਟ ਬਾਈਪਾਸ ਇੱਕ ਮਹੱਤਵਪੂਰਨ ਥਾਂ ਹੈ, ਬਾਈਪਾਸ ਹੈ ਜਿੱਥੋਂ ਆਉਣ ਜਾਣ ਬਣਿਆ ਰਹਿੰਦਾ jalandhar ਦੇ ਵਿੱਚ ਜਾਂ jalandhar ਤੋਂ ਬਾਹਰ। ਉੱਥੇ ਐਦਾਂ ਦਾ ਹੰਗਾਮਾ ਵਾਪਰਿਆ, ਇਹੋ ਜਿਹੀ ਵਾਰਦਾਤ ਵਾਪਰੀ ਹੈ ਜਿੱਥੇ ਅੰਨ੍ਹੇਵਾਹ ਗੋਲੀਆਂ ਚੱਲੀਆਂ ਨੇ। ਸੀਸੀਟੀਵੀ ਵਿੱਚ ਕੈਦ ਹੋਇਆ ਸਾਰਾ ਕੁਝ ਔਰ ਪੁਲਿਸ ਫੌਰੀ ਤੌਰ ਤੇ ਪਹੁੰਚਦੀ ਹੈ, ਮੌਕੇ ਤੇ ਪਹੁੰਚਦੀ ਹੈ। ਮੌਕਾ ਇਹ ਵਾਰਦਾਤ ਤੋਂ ਕਈ ਖੋਲ ਬਰਾਮਦ ਹੁੰਦੇ ਨੇ ਗੋਲੀਆਂ ਦੇ। ਜਿਹੜੇ ਚਸ਼ਮਦੀਦ ਗਵਾਹ ਨੇ, ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਉੱਥੇ ਗੋਲੀਆਂ ਐਵੇਂ ਚੱਲੀਆਂ ਜਿਵੇਂ ਮੀਂਹ ਵਰਦਾ ਹੁੰਦਾ ਹੈ। ਸ਼ਰੇਆਮ ਧੜਾ ਧੜ ਗੋਲੀਬਾਰੀ ਹੋਈ ਹੈ, ਲਗਾਤਾਰ ਗੋਲੀ ਗੋਲੀਬਾਰੀ ਹੋਈ ਹੈ। ਦਸ ਤੋਂ ਗਿਆਰਾਂ ਮੋਟਰਸਾਈਕਲ ਤੇ ਇੱਕ ਥਾਰ ਗੱਡੀ ਇੱਕ ਦੂਸਰੇ ਉੱਤੇ ਗੋਲੀਆਂ ਚਲਾਉਂਦੇ ਔਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੇਖਣ ਨੂੰ ਮਿਲਿਆ। ਜ਼ਾਹਿਰ ਤੌਰ ਤੇ ਜਦੋਂ ਇਦਾਂ ਦਾ ਮੰਜ਼ਰ ਦੇਖ ਲਿਆ ਜਾਵੇ, ਜਦੋਂ ਹੱਥਾਂ ਦੇ ਵਿੱਚ ਮਾਰੂ ਹਥਿਆਰ ਫੜੇ ਹੋਣ ਔਰ ਇੱਕ ਦੂਸਰੇ ਦੇ ਉੱਤੇ ਤਾਬੜਤੋੜ ਫਾਇਰਿੰਗ ਕੀਤੀ ਜਾ ਰਹੀ ਹੋਵੇ, ਤੇ ਉਸ ਵੇਲੇ ਉੱਥੇ ਮੌਜੂਦ ਲੋਕਾਂ ਦਾ ਕੀ ਹਾਲ ਹੋਵੇਗਾ, ਸਮਝਿਆ ਜਾ ਸਕਦਾ ਹੈ। ਮੌਕੇ ਤੇ ਪੁਲਿਸ ਪਹੁੰਚੀ ਹੈ ਔਰ ਪੁਲਿਸ ਨੇ ਪਹੁੰਚਣ ਸਾਰ ਇਸ ਮਾਮਲੇ ਦੀ ਤਫਤੀਸ਼ ਜਿਹੜੀ ਹੈ ਉਹ ਸ਼ੁਰੂ ਕਰ ਲਈ। ਸੀਸੀਟੀਵੀਜ਼ ਦੇ ਵਿੱਚ ਕੈਦ ਹੋਇਆ ਸਾਰਾ ਮਾਮਲਾ। ਆਓ ਦੇਖਦੇ ਹਾਂ ਕੀ ਪੂਰਾ ਮਾਮਲਾ ਹੈ।
ਮਾਮਲਾ ਜੀ, ਕੋਈ ਰਾਹਗੀਰ ਸੀਗਾ ਜਾਂਦਾ, ਉਹਨਾਂ ਦੀ ਕੋਈ ਆਪਸ ਵਿੱਚ ਹੀ ਰੰਜਿਸ਼ ਹੋ ਗਈ ਜਾਂ ਕਿੱਦਾਂ, ਉਹਦੇ ਵਿੱਚ ਸਾਡਾ ਪ- ਅੱਗੇ ਨਾਕਾ ਲੱਗਾ ਸੀਗਾ ਪਠਾਨਕੋਟ ਚੌਂਕ ਦੇ ਵਿੱਚ ਤੇ ਉਹ ਬੰਦੇ ਨੂੰ ਕੁੱਟ ਰਹੇ ਸੀਗੇ। ਸਾਨੂੰ ਕਿਤੇ ਰਾਹਗੀਰ ਨੇ ਜਾ ਕੇ ਦੱਸਿਆ ਵੀ ਬੰਦੇ ਨੂੰ ਉਹ ਵੱਢ ਟੁੱਕ ਕਰ ਰਹੇ ਆ ਤੇ ਅਸੀਂ ਉਹਦੇ ਪਿੱਛੇ ਗਏ। ਉਹਨੇ ਪੰਜ ਫਾਇਰ ਉਹ ਬੰਦੇ ਤੇ ਕੀਤੇ ਤੇ ਚਾਰ ਜਾਂ ਪੰਜ ਫਾਇਰ, ਤੇ ਜਿਹਦੇ ਵਿੱਚੋਂ ਇੱਕ ਜਿੰਦਾ ਰੌਂਦ ਬਰਾਮਦ ਕਰ ਲਿਆ ਤੇ ਦੋ ਤ- ਚੱਲੇ ਹੋਏ ਕਾਰਤੂਸ ਬਰਾਮਦ ਕੀਤੇ ਆ। ਉਹ ਮੇਰੇ ਕੋਲ ਆ ਇਸ ਵੇਲੇ। ਉਹ ਬੰਦੇ ਟਰਾਂਸਪੋਰਟ ਨਗਰ ਵੱਲ ਨੂੰ ਫਾਇਰ ਕਰਦੇ ਚਲ ਗਏ ਆ ਤੇ ਜਿਹੜਾ ਜ਼ਖਮੀ ਆ ਬੰਦਾ, ਉਹ ਅਸੀਂ ਕਪੂਰ ਹਸਪੀਟਲ ਦਾਖਲ ਕਰਾਤਾ ਜੀ। ਚੱਕ ਬੰਦਾ ਜੀ ਇਸ ਵੇਲੇ ਸਾਡੇ ਕੋਲ ਇੱਕ ਆ, ਬਾਕੀ ਹੋ ਸਕਦੇ ਅੱਗੇ ਪਿੱਛੇ ਦੌੜ ਗਏ ਹੁਣ ਤੋਂ ਕਹਿ ਨਹੀਂ
ਕਿੰਨੇ ਬੰਦੇ ਜ਼ਖਮੀ ਹੈ?
ਕੀ ਗੱਡੀ ਦੇ ਵਿੱਚ ਕਿੰਨੇ ਜਾਣੇ ਸੀ?
ਸਕਦੇ। ਉਹ ਜੀ ਪੰਜ ਛੇ ਬੰਦੇ ਸੀਗੇ।
ਕਿ ਕੀ ਉਹਨਾਂ ਨੇ ਪਹਿਲੇ ਹਮਲਾ ਕੀਤਾ ਤੇਜ਼ ਹਥਿਆਰਾਂ ਦੇ ਨਾਲ ਜਾਂ ਸਿੱਧੇ ਫਾਇਰ ਕੀਤੇ?
ਪਹਿਲਾਂ ਜੀ ਉਹ ਮੁੰਡੇ ਦੇ ਕਿਰਪਾਨਾਂ ਜਾਂ ਕੁੱਟਮਾਰ ਕੀਤੀ ਆ। ਜਦੋਂ ਅਸੀਂ ਦੂਰੀ ਤੇ ਸੀਗੇ ਤੇ ਉਹਨੇ ਫਾਇਰ ਕੀਤਾ ਤੇ ਫਾਇਰ ਕਰਦੇ ਟਰਾਂਸਪੋਰਟ ਨਗਰ ਵੱਲ ਨੂੰ ਚਲ ਗਏ ਕਾਰ।
ਕੀ ਇਹ ਗੈਂਗਵਾਰ ਲੱਗਦੀ ਹੈਗੀ ਹੈ?
ਗੈਂਗਵਾਰ ਹੋ ਸਕਦੀ ਆ ਜੀ, ਉਹਨਾਂ ਨੂੰ ਪਤਾ ਲੱਗੂਗਾ, ਮੁੰਡਾ ਆਇਓ, ਤਫਤੀਸ਼ ਕਰ ਸਕਦੇ ਆ ਜੀ।
ਫੁਟੇਜ ਆਇਆ ਕੋਈ?
ਹਾਂਜੀ।
ਕੋਈ ਸੀਸੀਟੀਵੀ ਫੁਟੇਜ ਜਾਂ ਕੁਝ ਆਇਆ ਹੈ?
ਫੁਟੇਜ ਵਗੈਰਾ?
ਨਹੀਂ ਜੀ, ਉਹਦੇ ਵਿੱਚ ਕੈਮਰੇ 'ਚ ਪਤਾ ਲੱਗ ਸਕਦਾ ਵੀ ਜਿੱਥੇ ਵਾਕਿਆ ਹੋਇਆ।
ਜੀ।
ਹਾਂਜੀ, ਅਸੀਂ ਕੋਈ ਮੂਵੀ ਨਹੀਂ ਬਣਾਈ, ਨਾ ਸਾਡੇ ਕੋਲ ਸੁਸਾਇਟੀ ਜਲਦੀ ਦੇ ਵਿੱਚ ਰੋਜ਼ ਰੂਪ ਬਰਾਮਦ ਕਰ ਲੈਂਦੇ ਆ।
ਠੀਕ ਹੈ।
Subscribe to One India channel and never miss an update.